ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਇੱਕ ਛੋਟੀ ਜੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹੈਗਾ ਅਬਾਊਟ the YouTube studio ਬਾਰੇ, ਵੀ ਜਿਹੜਾ ਆਪਣਾ Watch Time ਹੈਗਾ ਉਹ ਕਾਊਂਟ ਕਿਉਂ ਨਹੀਂ ਹੁੰਦਾ ਹੈਗਾ। ਤਾਂ ਸਾਡੀ ਵੀ ਕਾਫੀ ਦਿਨਾਂ ਤੋਂ ਜਿਹੜੀ ਹੈਗੀ ਚਿੰਤਾ ਜੀ ਬਣੀ ਹੋਈ ਹੈ ਵੀ Watch Time ਜਿਹੜਾ ਹੈਗਾ ਘਟਣਾ ਸ਼ੁਰੂ ਹੋ ਰਿਹਾ ਹੈਗਾ, ਵੱਧ ਨਹੀਂ ਰਿਹਾ ਹੈਗਾ। ਤਾਂ ਅੱਜ ਉਹਦੇ ਬਾਰੇ ਥੋੜ੍ਹੀ ਜਿਹੀ ਡਿਸਕਸ ਕਰਾਂਗੇ ਤੁਹਾਡੇ ਨਾਲ। ਚਲੋ ਆਪਾਂ ਸਭ ਤੋਂ ਪਹਿਲਾਂ ਚੱਲਦੇ ਹਾਂ YouTube Studio ਦੇ ਡੈਸ਼ਬੋਰਡ 'ਤੇ। ਤੁਸੀਂ ਦੇਖੋ ਜੀ, ਡੈਸ਼ਬੋਰਡ ਤਾਂ ਸਾਡਾ ਓਪਨ ਹੋਇਆ ਹੋਇਆ ਹੈਗਾ। ਤਾਂ ਐਨਾਲਿਟਿਕ ਵਿੱਚ ਅਗਰ ਆਪਾਂ ਜਾਂਦੇ ਹੈਗੇ ਆ, ਇੱਥੇ ਆਪਣਾ ਜਿਹੜਾ Watch Time ਹੈਗਾ ਉਹ ਸ਼ੋਅ ਹੋ ਰਿਹਾ ਹੁੰਦਾ ਹੈ, ਕਿੰਨਾ Watch Time ਜਿਹੜਾ ਹੈਗਾ ਆਪਣਾ ਹੋ ਗਿਆ ਹੈ। ਤਾਂ ਤੁਸੀਂ ਦੇਖੋਗੇ ਲਾਸਟ ਇਹ ਅਠਾਈ ਦਿਨਾਂ ਦਾ Watch Time ਜਿਹੜਾ ਹੈ ਦਿਖਾ ਰਿਹਾ ਹੈਗਾ, ਪਰ ਆਪਾਂ ਇੱਥੋਂ ਤਿੰਨ ਸੌ ਪੈਂਹਠ ਦਿਨਾਂ ਸਿਲੈਕਟ ਕਰਾਂਗੇ, ਲਾਸਟ ਤਿੰਨ ਸੌ ਪੈਂਹਠ ਦਿਨ। ਤਾਂ ਤੁਸੀਂ ਦੇਖੋਗੇ ਲਾਸਟ ਤਿੰਨ ਸੌ ਪੈਂਹਠ ਦਿਨ ਦੇ ਵਿੱਚ ਜਿਹੜਾ ਸਾਡਾ Watch Time ਹੈਗਾ ਉਹ ਤਕਰੀਬਨ ਤਕਰੀਬਨ ਚਾਰ ਹਜ਼ਾਰ ਤੋਂ ਉੱਪਰ ਹੀ ਹੈਗਾ। ਚਾਰ ਪੁਆਇੰਟ ਇੱਕ ਕੇ ਜਿਹੜਾ ਹੈਗਾ ਸਾਡਾ Watch Time ਕੰਪਲੀਟ ਹੋ ਚੁੱਕਿਆ ਹੈਗਾ। ਬਟ ਅਗਰ ਆਪਾਂ ਅਰਨ ਵਾਲੇ ਬਟਨ ਦੇ ਵਿੱਚ ਜਾਂਦੇ ਹਾਂ, ਜਿੱਥੇ ਆਪਣਾ ਚੈਨਲ ਜਿਹੜਾ ਹੈਗਾ ਮੋਨੋਟਾਈਜ਼ ਦਾ ਸ਼ੋਅ ਹੋ ਰਿਹਾ ਹੁੰਦਾ ਹੈ, ਤੁਸੀਂ ਅਰਨ ਵਾਲੇ ਬਟਨ ਦੇ ਵਿੱਚ ਜਾਓਗੇ ਤਾਂ ਇੱਥੇ ਦੇਖੋ ਜਿਹੜਾ ਸਾਡਾ Watch Time ਹੈਗਾ ਉਨੱਤੀ ਸੌ ਛਿਆਸੀ ਜਿਹੜਾ Watch Time ਹੈਗਾ ਉਹ ਸ਼ੋਅ ਰਿਹਾ ਹੈਗਾ। ਤੁਹਾਨੂੰ ਪਤਾ ਹੈ ਅਗਰ ਆਪਾਂ ਚੈਨਲ ਮੋਨੋਟਾਈਜ਼ ਕਰਨਾ ਹੈ ਤਾਂ ਉਸ ਵਾਸਤੇ ਆਪਾਂ ਨੂੰ ਚਾਰ ਹਜ਼ਾਰ Watch Time ਪੂਰਾ ਕਰਨਾ ਹੁੰਦਾ ਹੈ, ਉਹ ਵੀ ਲਾਸਟ ਤਿੰਨ ਸੌ ਪੈਂਹਠ ਦਿਨਾਂ ਦੇ ਅੰਦਰ। ਤਾਂ ਤੁਸੀਂ ਦੇਖੋਗੇ ਇੱਥੇ ਆਪਣਾ ਜਿਹੜਾ Watch Time ਹੈਗਾ ਉਹ ਤਕਰੀਬਨ ਤਕਰੀਬਨ ਉਨੱਤੀ ਸੌ ਛਿਆਸੀ ਜਿਹੜਾ ਹੈਗਾ ਦਿਖਾ ਰਿਹਾ ਲਾਸਟ ਤਿੰਨ ਸੌ ਪੈਂਹਠ ਦਿਨਾਂ ਦਾ। ਔਰ ਅਗਰ ਆਪਾਂ ਐਨਲ ਐਨਾਲਿਟਿਕ ਵਿੱਚ ਜਾਂਦੇ ਹਾਂ ਤਾਂ ਉੱਥੇ ਤੁਸੀਂ ਦੇਖੋਗੇ ਜਿਹੜਾ ਹੈਗਾ Watch Time ਹੈਗਾ ਲਾਸਟ ਤਿੰਨ ਸੌ ਪੈਂਹਠ ਦਿਨਾਂ ਦਾ Watch Time ਅਗਰ ਆਪਾਂ ਦੇਖਦੇ ਹਾਂ ਤਾਂ ਉੱਥੇ ਸ਼ੋਅ ਹੋ ਰਿਹਾ ਹੈਗਾ ਤਕਰੀਬਨ ਤਕਰੀਬਨ ਕੋਈ ਚਾਰ ਹਜ਼ਾਰ। ਆਹ ਦੇਖੋ, ਤਕਰੀਬਨ ਆਪਣਾ ਜਿਹੜਾ ਹੈਗਾ ਚਾਰ ਹਜ਼ਾਰ Watch Time ਜਿਹੜਾ ਹੈਗਾ ਪੂਰਾ ਹੋ ਚੁੱਕਿਆ ਹੈਗਾ ਚਾਰ ਪੁਆਇੰਟ ਇੱਕ ਕੇ। ਤਾਂ ਇਸ ਤਰ੍ਹਾਂ ਕਿਉਂ ਹੋ ਰਿਹਾ ਹੁੰਦਾ? ਕਾਫੀ ਜਿਹੜੀ ਹੈਗੀ ਆਪਾਂ ਨੂੰ ਕਨਫਿਊਜ਼ਿੰਗ ਰਹਿੰਦੀ ਹੈ ਵੀ ਸਾਡਾ Watch Time ਤਾਂ ਚਾਰ ਹਜ਼ਾਰ ਤੋਂ ਉੱਪਰ ਹੋ ਗਿਆ ਹੈਗਾ, ਬਟ ਹਾਲੇ ਤੱਕ ਸਾਡਾ ਚੈਨਲ ਮੋਨੋਟਾਈਜ਼ ਨਹੀਂ ਹੋਇਆ, ਔਰ ਅਰਨ ਵਾਲੇ ਬਟਨ ਦੇ ਵਿੱਚ ਜਿਹੜਾ ਹੈਗਾ Watch Time ਬਹੁਤ ਘੱਟ ਦਿਖਾ ਰਿਹਾ। ਤਾਂ ਇਸ ਤਰ੍ਹਾਂ ਕਿਉਂ ਹੁੰਦਾ ਹੈਗਾ? ਤਾਂ ਅੱਜ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਕੰਟੈਂਟ ਵਿੱਚ ਜਾਣਾ ਹੈਗਾ, ਇਸ 'ਤੇ ਜਾ ਕੇ ਤੁਸੀਂ ਜਿਹੜਾ ਆਲ ਵਾਲਾ ਬਟਨ ਹੈਗਾ ਇਸ ਨੂੰ ਟਾਈਪ ਸਿਲੈਕਟ ਕਰਨਾ ਹੈਗਾ। ਸਿਲੈਕਟ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਨੀਚੇ ਸੀ ਮੋਰ ਵਾਲਾ ਜਿਹੜਾ ਹੈਗਾ ਆਪਸ਼ਨ, ਇਸ ਨੂੰ ਤੁਸੀਂ ਸਿਲੈਕਟ ਕਰਨਾ ਹੈ। ਸਿਲੈਕਟ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਲਾਸਟ, ਇੱਥੋਂ ਤੁਸੀਂ ਲਾਸਟ ਸਿਲੈਕਟ ਕਰਨਾ, ਲਾਸਟ ਤਿੰਨ ਸੌ ਪੈਂਹਠ ਡੇ, ਔਰ ਮੈਟ੍ਰਿਕਸ ਦੇ ਵਿੱਚ ਤੁਸੀਂ ਜਾਣਾ, ਇੱਥੇ ਤੁਸੀਂ Watch Time ਜਿਹੜਾ ਹੈਗਾ ਸਿਲੈਕਟ ਕਰ ਲੈਣਾ ਹੈਗਾ। ਸਿਲੈਕਟ ਕਰਨ ਤੋਂ ਬਾਅਦ ਤੁਸੀਂ ਅਪਲਾਈ ਕਰਨਾ ਹੈਗਾ। ਅਪਲਾਈ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਨੀਚੇ ਜਿਹੜਾ Watch Time ਹੈਗਾ ਉਹ ਟੋਟਲ ਜਿਹੜਾ Watch Time ਹੈਗਾ ਆਪਣਾ ਚਾਰ ਹਜ਼ਾਰ ਇੱਕ ਸੌ ਤੇਈ ਪੁਆਇੰਟ ਸੱਤ ਜਿਹੜਾ Watch Time ਦਿਖਾ ਰਿਹਾ ਹੈਗਾ।
ਲੌਂਗ ਵੀਡੀਓ ਦਾ Watch Time ਹੈ ਉਨੱਤੀ ਸੌ ਅੱਸੀ ਔਰ ਸ਼ੋਰਟ ਵੀਡੀਓ ਦਾ ਜਿਹੜਾ Watch Time ਹੈਗਾ ਉਹ ਦਿਖਾ ਰਿਹਾ ਗਿਆਰਾਂ ਸੌ ਤਰਤਾਲੀ। ਤਾਂ ਅੱਜ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ Watch Time ਹੈਗਾ ਉਹ ਅਗਰ ਤੁਸੀਂ ਲੌਂਗ ਵੀਡੀਓ ਪਾ ਰਹੇ ਹੋ ਤਾਂ ਉਹ ਵਾਲਾ Watch Time ਹੀ ਕਾਊਂਟ ਹੋਏਗਾ। ਅਗਰ ਤੁਸੀਂ ਆਪਣਾ ਚੈਨਲ ਮੋਨੋਟਾਈਜ਼ ਕਰ ਰਹੇ ਹੋ ਨਾ, ਤਾਂ ਤੁਹਾਡੇ ਚੈਨਲ ਮੋਨੋਟਾਈਜ਼ ਕਰਨ ਦੇ ਲਈ ਜਿਹੜੀ ਤੁਸੀਂ ਲੌਂਗ ਵੀਡੀਓ ਪਾਉਂਦੇ ਹੋ ਉਸ 'ਤੇ ਜਿੰਨਾ ਵੀ ਤੁਹਾਡਾ Watch Time ਆਏਗਾ ਉਹ Watch Time ਹੀ ਤੁਹਾਡਾ ਜਿਹੜਾ ਹੈਗਾ ਕਾਊਂਟ ਹੋਏਗਾ ਔਰ ਸ਼ੋਰਟ ਵੀਡੀਓ ਦਾ ਜਿੰਨਾ ਵੀ Watch Time ਹੈ ਉਹ ਕਾਊਂਟ ਨਹੀਂ ਹੋਏਗਾ। ਇਸ ਕਰਕੇ ਜਿਹੜਾ ਹੈਗਾ ਆਪਣਾ ਅਰਨ ਵਾਲੇ ਬਟਨ ਦੇ ਵਿੱਚ ਜੋ ਆਪਾਂ ਜਾਂਦੇ ਹਾਂ, ਉੱਥੇ ਜਿਹੜਾ Watch Time ਹੈਗਾ ਉਹ ਲੌਂਗ ਵੀਡੀਓ ਵਾਲਾ ਹੀ ਸ਼ੋਅ ਹੁੰਦਾ ਹੈਗਾ ਔਰ ਸ਼ੋਰਟ ਵੀਡੀਓ ਦਾ ਜਿਹੜਾ Watch Time ਹੈਗਾ ਉਹ ਅਰਨ ਵਾਲੇ ਬਟਨ ਦੇ ਵਿੱਚ ਨਹੀਂ ਸ਼ੋਅ ਹੁੰਦਾ। ਅਗਰ ਟੋਟਲ Watch Time ਆਪਾਂ ਦੇਖਦੇ ਹਾਂ ਤਾਂ ਟੋਟਲ ਜਿਹੜਾ Watch Time ਹੈਗਾ ਇਕਤਾਲੀ ਸੌ ਤੇਈ ਦੇਖੋ ਇੱਥੇ ਸ਼ੋਅ ਹੋ ਰਿਹਾ ਹੈਗਾ। ਤਾਂ ਹਰ ਇੱਕ ਨਾਲ ਇਸ ਤਰ੍ਹਾਂ ਹੀ ਹੁੰਦਾ ਹੈਗਾ, ਤਾਂ ਇਸ 'ਤੇ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਹੈ। ਤੁਸੀਂ ਜਿਹੜਾ ਆਪਣਾ ਲੌਂਗ ਵੀਡੀਓ ਪਾਉਂਦੇ ਹੋ ਤਾਂ ਉਸ ਦਾ Watch Time ਹੀ ਜਿਹੜਾ ਕਾਊਂਟ ਹੋਏਗਾ। ਕੋਸ਼ਿਸ਼ ਕਰੋ ਜਿਹੜਾ ਆਪਣਾ ਚੈਨਲ ਹੈ ਉਹ ਤਿੰਨ ਸੌ ਪੈਂਹਠ ਦਿਨਾਂ ਦੇ ਅੰਦਰ ਅੰਦਰ ਹੀ Watch Time ਪੂਰਾ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਉਸ ਤੋਂ ਬਾਅਦ ਜਿਹੜਾ Watch Time ਹੈ ਉਹ ਘਟਣਾ ਸ਼ੁਰੂ ਹੋ ਜਾਂਦਾ। ਘਟਣਾ ਕਿਉਂ ਸ਼ੁਰੂ ਹੋ ਜਾਂਦਾ ਹੈਗਾ? ਮੰਨ ਲਓ ਤੁਸੀਂ ਅੱਠ ਸਤੰਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਜਿਹੜਾ ਹੈ ਸੱਤ ਸਤੰਬਰ ਦੋ ਹਜ਼ਾਰ ਪੱਚੀ ਤੱਕ ਹੀ Watch Time ਹੋਏਗਾ ਜਿਹੜਾ ਕਾਊਂਟ ਤੁਹਾਡਾ ਗਿਣਿਆ ਜਾਏਗਾ। ਅਗਰ ਆਪਾਂ ਲਾਈਫ ਟਾਈਮ ਦਾ Watch Time ਦੇਖਦੇ ਹਾਂ, ਦੇਖੋ ਇੱਥੇ ਲਾਈਫ ਟਾਈਮ ਦਾ ਜਿਹੜਾ ਆਪਸ਼ਨ ਹੈਗਾ ਉਹ ਸਿਲੈਕਟ ਕਰਦੇ ਹਾਂ ਆਪਾਂ, ਤਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਸਾਡਾ ਲਾਈਫ ਟਾਈਮ ਦਾ ਜਿਹੜਾ Watch Time ਹੈਗਾ ਉਹ ਕਿੰਨਾ ਹੈਗਾ। ਲਾਈਫ ਟਾਈਮ ਦਾ ਜਿਹੜਾ ਸਾਡਾ Watch Time ਹੈਗਾ ਉਹ ਹੈ ਤਰਤਾਲੀ ਸੌ ਸਤਾਨਵੇਂ ਔਰ ਲੌਂਗ ਵੀਡੀਓ ਦਾ ਜਿਹੜਾ Watch Time ਹੈਗਾ ਉਹ ਹੈ ਇਕੱਤੀ ਸੌ ਸਤਾਈ। ਤਾਂ ਸਾਡਾ ਤਕਰੀਬਨ ਤਕਰੀਬਨ ਜਿਹੜਾ ਹੈ ਤਿੰਨ ਸੌ ਪੈਂਹਠ ਦਿਨਾਂ ਦਾ ਅਕਾਊਂਟ ਸ਼ੋ ਹੋ ਰਿਹਾ ਉਨੱਤੀ ਸੌ ਅੱਸੀ ਔਰ ਇੱਥੇ ਜਿਹੜਾ Watch Time ਹੈਗਾ, ਟੋਟਲ ਜਿਹੜਾ Watch Time ਹੈਗਾ ਲਾਈਫ ਟਾਈਮ ਦਾ, ਕਿਉਂਕਿ ਅਸੀਂ ਚੈਨਲ ਜਦੋਂ ਸ਼ੁਰੂ ਕੀਤਾ ਸੀ ਤਿੰਨ ਅਗਸਤ ਤਕਰੀਬਨ ਤਕਰੀਬਨ ਕੋਈ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਚਾਰ ਅਗਸਤ ਤੋਂ ਅਸੀਂ ਜਿਹੜੀ ਵੀਡੀਓ ਪਾਉਣੀ ਸ਼ੁਰੂ ਕੀਤੀਆਂ ਸੀਗੀਆਂ। ਇਸ ਕਰਕੇ ਜਿਹੜਾ ਪਿਛਲੇ ਅਗਸਤ ਦਾ ਜਿਹੜਾ Watch Time ਹੈਗਾ ਉਹ ਕੱਟਿਆ ਜਾਏਗਾ ਔਰ ਜਿਹੜਾ ਅਗਲੇ ਜਿਵੇਂ ਮੰਨ ਲਓ ਦੋ ਹਜ਼ਾਰ ਪੱਚੀ ਦੇ ਵਿੱਚ ਔਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਜਿੰਨੇ ਤਿੰਨ ਸੌ ਪੈਂਹਠ ਦਿਨ ਬਣਦੇ ਹਨ ਉਸ ਦਾ Watch Time ਹੀ ਜਿਹੜਾ ਤੁਹਾਡਾ ਅਕਾਊਂਟ ਹੋਏਗਾ। ਇਸ ਕਰਕੇ ਕੋਸ਼ਿਸ਼ ਕਰੋ ਤੁਸੀਂ ਤਿੰਨ ਸੌ ਪੈਂਹਠ ਦਿਨਾਂ ਦੇ ਅੰਦਰ ਅੰਦਰ ਆਪਣਾ ਚੈਨਲ ਜਿਹੜਾ ਹੈ ਮੋਨੋਟਾਈਜ਼ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਉਸ ਦੇ ਵਿੱਚ ਜਿਹੜਾ ਹੈ ਤੁਹਾਡਾ Watch Time ਵਧੇਗਾ ਔਰ ਜਿਹੜਾ Watch Time ਘਟਣਾ ਸ਼ੁਰੂ ਹੁੰਦਾ ਉਹ ਜਿਹੜਾ ਹੈ ਨਹੀਂ ਘਟੇਗਾ। ਇਸ ਕਰਕੇ ਤੁਸੀਂ ਤਿੰਨ ਸੌ ਪੈਂਹਠ ਦਿਨਾਂ ਦੇ ਅੰਦਰ ਅੰਦਰ ਜਿਹੜਾ Watch Time ਜਿਹੜਾ ਆਪਣਾ ਚੈਨਲ ਮੋਨੋਟਾਈਜ਼ ਕਰਨ ਦੀ ਕੋਸ਼ਿਸ਼ ਕਰੋ। ਅਗਰ ਦੋਸਤੋ ਤੁਸੀਂ ਤਿੰਨ ਹਜ਼ਾਰ Watch Time ਕੰਪਲੀਟ ਕਰ ਲੈਂਦੇ ਹੋ ਔਰ ਪੰਜ ਸੌ Subscriber ਜਿਹੜੇ ਆਪਣੇ ਡਨ ਕਰ ਲੈਂਦੇ ਹੋ ਤਾਂ ਤੁਹਾਡਾ ਚੈਨਲ ਜਿਹੜਾ ਹਾਫ ਮੋਨੋਟਾਈਜ਼ ਹੋ ਜਾਂਦਾ ਹੈਗਾ, ਪਰ ਤੁਹਾਨੂੰ ਅਰਨਿੰਗ ਜਿਹੜੀ ਹੈ ਉਹ ਨਹੀਂ ਸ਼ੁਰੂ ਹੁੰਦੀ। ਅਰਨਿੰਗ ਤੁਹਾਨੂੰ ਉਦੋਂ ਹੀ ਸ਼ੁਰੂ ਹੋਏਗੀ ਜਦੋਂ ਤੁਹਾਡਾ ਚੈਨਲ ਫੁੱਲ ਮੋਨੋਟਾਈਜ਼ ਹੋ ਜਾਏਗਾ। ਫੁੱਲ ਮੋਨੋਟਾਈਜ਼ ਚੈਨਲ ਤੁਹਾਡਾ ਉਦੋਂ ਹੀ ਹੋਏਗਾ ਜਦੋਂ ਤੁਹਾਡਾ ਚਾਰ ਹਜ਼ਾਰ Watch Time ਪੂਰਾ ਕੰਪਲੀਟ ਹੋ ਜਾਏਗਾ, ਉਸ ਤੋਂ ਬਾਅਦ ਤੁਹਾਡਾ ਜਿਹੜਾ ਹੈਗਾ ਆਹ ਵਾਲੇ ਟੈਬ ਹੈ, ਸ਼ੋਰਟ ਫੀਡ ਐਡਸ ਵਾਲੇ ਟੈਬ, ਵਾਚ ਪੇ ਵਾਚ ਜੋ ਵਾਚ ਪੇਜ ਐਡਸ ਵਾਲੇ ਜਿਹੜੇ ਟੈਬ ਹੈ, ਆਪਣੇ ਆਪ ਓਪਨ ਹੋ ਜਾਣਗੇ ਔਰ ਤੁਹਾਡਾ ਜਿਹੜਾ ਚੈਨਲ ਮੋਨੋਟਾਈਜ਼ ਹੋ ਜਾਏਗਾ। ਵੈਸੇ ਸਾਡਾ ਚੈਨਲ ਹਾਫ ਮੋਨੋਟਾਈਜ਼ ਹੋ ਚੁੱਕਿਆ ਹੈ, ਤੁਸੀਂ ਦੇਖ ਰਹੇ ਹੋ। ਮੈਂਬਰਸ਼ਿਪ ਵਾਲਾ ਜਿਹੜਾ ਆਪਸ਼ਨ ਹੈ ਟੈਬ, ਉਹ ਵੀ ਓਪਨ ਹੋ ਚੁੱਕਿਆ ਹੈ। ਸੁਪਰ thanks ਵਾਲਾ ਜਿਹੜਾ ਹੈਗਾ, ਉਹ ਵੀ ਟੈਬ ਓਪਨ ਹੋ ਚੁੱਕਿਆ ਹੈ। ਬਟ ਜਿਹੜਾ watch paid watch ads page ਵਾਲਾ ਜਿਹੜਾ ਟੈਬ ਹੈ, ਉਹ ਹਾਲੇ ਤੱਕ ਓਪਨ ਨਹੀਂ ਹੋਇਆ। ਉਸ ਲਈ ਚਾਰ ਹਜ਼ਾਰ Watch Time ਕੰਪਲੀਟ ਕਰਨਾ ਹੁੰਦਾ। ਤਾਂ ਕੋਸ਼ਿਸ਼ ਹੈ ਸਾਡੀ ਚਾਰ ਹਜ਼ਾਰ Watch Time ਜਲਦੀ ਹੋ ਜਾਏ, ਸਾਡਾ ਚੈਨਲ ਵੀ ਮੋਨੋਟਾਈਜ਼ ਹੋ ਜਾਏ। ਤਾਂ ਉਮੀਦ ਕਰਦੇ ਹਾਂ ਸਾਡੀ ਆਹ ਵਾਲੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ। ਤਾਂ ਛੋਟੀ ਜਿਹੀ ਇਨਫੋਰਮੇਸ਼ਨ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ। ਤਾਂ ਸਾਨੂੰ ਵੀ ਕਾਫੀ ਦਿਨਾਂ ਦੀ ਕਨਫਿਊਜ਼ਨ ਸੀ ਵੀ ਸਾਡਾ ਜਿਹੜਾ Watch Time ਹੈ, ਉਹ ਕਾਊਂਟ ਕਿਉਂ ਨਹੀਂ ਹੋ ਰਿਹਾ। ਤਕਰੀਬਨ ਚਾਰ ਹਜ਼ਾਰ Watch Time ਹੋ ਚੁੱਕਿਆ, ਅਰਨ ਵਾਲੇ ਬਟਨ ਦੇ ਵਿੱਚ Watch Time ਕਿਉਂ ਘੱਟ ਦਿਖਾ ਰਿਹਾ ਹੈਗਾ। ਤਾਂ ਸ਼ੋਰਟ ਵੀਡੀਓ ਦਾ ਜਿਹੜਾ ਤੁਹਾਡਾ Watch Time ਹੈ, ਉਹ ਬਿਲਕੁਲ ਵੀ ਨਹੀਂ ਕਾਊਂਟ ਹੋਏਗਾ। ਤਾਂ ਕੋਸ਼ਿਸ਼ ਕਰੋ ਤੁਸੀਂ ਵੀ ਲੌਂਗ ਵੀਡੀਓ ਪਾਓ, ਲੌਂਗ ਵੀਡੀਓ ਦਾ Watch Time ਹੀ ਜਿਹੜਾ ਤੁਹਾਡਾ ਕਾਊਂਟ ਹੋਏਗਾ। ਤਾਂ ਦਿਓ ਇਜਾਜ਼ਤ। ਅਗਰ ਅੱਜ ਦੀ ਵੀਡੀਓ ਸਾਡੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸਾਡੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਉਮੀਦ ਹੈ ਅਸੀਂ ਹੋਰ ਵੀ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤਾਂ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।